Punjab दौरे पर जा रहे हैं, कितनी उम्मीदें हैं कि कोई घोषणा, बड़ी घोषणा कर सकते हैं?
ਦੇਖੋ, ਉਮੀਦ ਤੇ ਰੱਖਣੀ ਚਾਹੀਦੀ ਹੈ ਕਿਉਂਕਿ ਸਾਡੇ ਪ੍ਰਾਈਮ ਮਿਨਿਸਟਰ ਨੇ, ਪਰ ਬਹੁਤ ਜ਼ਿਆਦਾ ਇਸ ਕਰਕੇ ਨਹੀਂ ਹੁੰਦੀ ਕਿਉਂਕਿ ਦਿਲ 'ਚ ਦਰਦ ਨਹੀਂ ਹੈਗਾ। ਦਿਲ 'ਚ ਦਰਦ ਹੁੰਦਾ, ਅੱਜ 13 ਦਿਨ ਹੋ ਗਏ ਹੈ, ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਵੀ Tweet, ਇੱਕ ਵੀ ਬਿਆਨ ਦੇ ਕੇ ਪੰਜਾਬ ਦੇ ਲਈ ਕੋਈ ਪਹਿਲ ਕਦਮੀ ਨਹੀਂ ਕੀਤੀ, ਕੋਈ ਆਪਣਾ ਦਰਦ ਨਹੀਂ ਦਿਖਾਇਆ ਕਿ ਪੰਜਾਬ ਪ੍ਰਤੀ ਮੇਰਾ ਇੰਨਾ ਦਰਦ ਹੈ। ਔਰ Beas management, Bhakra Beas management centre ਦੇ ਅੰਦਰ ਹੈ, ਕਿਸੇ ਉਹਨਾਂ ਅਧਿਕਾਰੀਆਂ ਦੀ ਮੀਟਿੰਗ ਨਹੀਂ ਲਈ ਗਈ ਵੀ ਇਹ ਕਿਉਂ ਹੋਇਆ, ਜਦ ਕਿ ਤਰ੍ਹਾਂ ਤਰ੍ਹਾਂ ਦੇ ਖੁਲਾਸੇ ਜਿਹੜੇ ਆ ਸੋਸ਼ਲ ਮੀਡੀਆ ਤੇ ਆ ਰਹੇ ਆ। ਸੋ ਪ੍ਰਾਈਮ ਮਿਨਿਸਟਰ ਸਾਹਿਬ ਤੋਂ ਅਸੀਂ ਫਿਰ ਮੰਗ ਕਰਦੇ ਹਾਂ ਕਿ 50,000 ਰੁਪਇਆ ਪ੍ਰਤੀ ਏਕੜ ਸੈਂਟਰ ਜਿਹੜਾ ਮੁਆਵਜ਼ਾ ਦੇਵੇ, ਜਿਹੜੇ ਘਰ ਢੱਠ ਗਏ ਉਹਨਾਂ ਨੂੰ ਬਣਾ ਕੇ ਦੇਵੇ, ਜਿਹੜੇ ਲੋਕਾਂ ਦੀ ਫਸਲ ਤਬਾਹ ਹੋ ਗਈ ਹੈ ਉਹਦਾ ਜਿਹੜਾ ਉਹਨਾਂ ਦੀ ਬਿਜਾਈ ਦਾ ਪ੍ਰਬੰਧ ਕਰਕੇ ਦੇਣ। ਔਰ ਜਿਹੜਾ ਪੰਜਾਬ ਆ, Punjab ਦੀ ਜਿਹੜੀ ਖਾਸ ਕਰ ਰਾਵੀ ਬੈਲਟ ਹੈ ਜਾਂ ਬਿਆਸ ਬੈਲਟ ਹੈ, ਉਹਦੇ 'ਚ ਜਿਹੜੇ ਧੁੱਸੀ ਬੰਨ੍ਹ ਨੇ ਉਹਨਾਂ ਨੂੰ ਪੱਕਿਆ ਕਰਨ ਦਾ ਪ੍ਰਬੰਧ ਕਰਨ। ਰਾਵੀ ਦਰਿਆ ਦੇ ਨਾਲ ਕਰੀਬ 5 ਕਿਲੋਮੀਟਰ ਬੰਨ੍ਹ ਬੰਨਣ ਦੀ ਲੋੜ ਹੈ। ਪ੍ਰਧਾਨ ਮੰਤਰੀ ਸਾਹਿਬ ਨੂੰ ਉਹਦੇ ਤੇ ਅਨਾਉਂਸਮੈਂਟ ਕਰਕੇ ਜਾਣੀ ਚਾਹੀਦੀ ਹੈ ਕਿ ਸਰਕਾਰ ਤੁਰੰਤ ਇਹਦਾ ਹੱਲ ਕਰੇਗੀ। ਪਰ ਇੱਕ ਗੱਲ ਉਹੀ ਮੈਂ ਫਿਰ ਕਹਿੰਦਾ ਕਿ ਜਿਹੜਾ ਘਰ ਦਾ ਮੁਖੀਆ ਹੁੰਦਾ ਉਹਦਾ ਫਰਜ਼ ਬਣਦਾ ਜਦੋਂ ਘਰ ਤੇ ਕੋਈ ਆਫਤ ਆਉਂਦੀ ਹੈ, ਤੁਰੰਤ ਕਿਸੇ ਜੀਅ ਤੇ ਕੋਈ ਮੁਸ਼ਕਲ ਆਉਂਦੀ ਹੈ ਤੇ ਤੁਰੰਤ ਉਹਦੇ ਨਾਲ ਰਾਬਤਾ ਕਾਇਮ ਕਰੇ, ਉਹਦੀ ਗੱਲ ਰੱਖੇ, ਉਹਦੀ ਗੱਲ ਸੁਣੇ। ਪਰ ਬਹੁਤ ਚਿਰ ਬਾਅਦ 3 ਦਿਨ ਪਹਿਲੋਂ ਸਾਡੇ ਐਗਰੀਕਲਚਰ ਮਿਨਿਸਟਰ ਆਏ ਨੇ ਤੇ ਹੁਣ ਕੱਲ ਪ੍ਰਾਈਮ ਮਿਨਿਸਟਰ ਸਾਹਿਬ ਜਾ ਰਹੇ ਨੇ, ਤੇ ਮੈਂ ਉਮੀਦ ਕਰਦਾ ਕਿ ਇੱਕ ਵੱਡਾ ਰਾਹਤ ਪੈਕੇਜ ਜਿਹੜਾ Punjab ਨੂੰ ਦੇਣਗੇ।
Punjab दौरे पर जा रहे हैं, कितनी उम्मीदें हैं कि कोई घोषणा, बड़ी घोषणा कर सकते हैं?
ਦੇਖੋ, ਉਮੀਦ ਤੇ ਰੱਖਣੀ ਚਾਹੀਦੀ ਹੈ ਕਿਉਂਕਿ ਸਾਡੇ ਪ੍ਰਾਈਮ ਮਿਨਿਸਟਰ ਨੇ, ਪਰ ਬਹੁਤ ਜ਼ਿਆਦਾ ਇਸ ਕਰਕੇ ਨਹੀਂ ਹੁੰਦੀ ਕਿਉਂਕਿ ਦਿਲ 'ਚ ਦਰਦ ਨਹੀਂ ਹੈਗਾ। ਦਿਲ 'ਚ ਦਰਦ ਹੁੰਦਾ, ਅੱਜ 13 ਦਿਨ ਹੋ ਗਏ ਹੈ, ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਵੀ Tweet, ਇੱਕ ਵੀ ਬਿਆਨ ਦੇ ਕੇ Punjab ਦੇ ਲਈ ਕੋਈ ਪਹਿਲ ਕਦਮੀ ਨਹੀਂ ਕੀਤੀ, ਕੋਈ ਆਪਣਾ ਦਰਦ ਨਹੀਂ ਦਿਖਾਇਆ ਕਿ Punjab ਪ੍ਰਤੀ ਮੇਰਾ ਇੰਨਾ ਦਰਦ ਹੈ। ਔਰ Beas management, Bhakra Beas management centre ਦੇ ਅੰਦਰ ਹੈ, ਕਿਸੇ ਉਹਨਾਂ ਅਧਿਕਾਰੀਆਂ ਦੀ ਮੀਟਿੰਗ ਨਹੀਂ ਲਈ ਗਈ ਵੀ ਇਹ ਕਿਉਂ ਹੋਇਆ, ਜਦ ਕਿ ਤਰ੍ਹਾਂ ਤਰ੍ਹਾਂ ਦੇ ਖੁਲਾਸੇ ਜਿਹੜੇ ਆ ਸੋਸ਼ਲ ਮੀਡੀਆ ਤੇ ਆ ਰਹੇ ਆ। ਸੋ ਪ੍ਰਾਈਮ ਮਿਨਿਸਟਰ ਸਾਹਿਬ ਤੋਂ ਅਸੀਂ ਫਿਰ ਮੰਗ ਕਰਦੇ ਹਾਂ ਕਿ 50,000 ਰੁਪਇਆ ਪ੍ਰਤੀ ਏਕੜ ਸੈਂਟਰ ਜਿਹੜਾ ਮੁਆਵਜ਼ਾ ਦੇਵੇ, ਜਿਹੜੇ ਘਰ ਢੱਠ ਗਏ ਉਹਨਾਂ ਨੂੰ ਬਣਾ ਕੇ ਦੇਵੇ, ਜਿਹੜੇ ਲੋਕਾਂ ਦੀ ਫਸਲ ਤਬਾਹ ਹੋ ਗਈ ਹੈ ਉਹਦਾ ਜਿਹੜਾ ਉਹਨਾਂ ਦੀ ਬਿਜਾਈ ਦਾ ਪ੍ਰਬੰਧ ਕਰਕੇ ਦੇਣ। ਔਰ ਜਿਹੜਾ Punjab ਆ, Punjab ਦੀ ਜਿਹੜੀ ਖਾਸ ਕਰ ਰਾਵੀ ਬੈਲਟ ਹੈ ਜਾਂ ਬਿਆਸ ਬੈਲਟ ਹੈ, ਉਹਦੇ 'ਚ ਜਿਹੜੇ ਧੁੱਸੀ ਬੰਨ੍ਹ ਨੇ ਉਹਨਾਂ ਨੂੰ ਪੱਕਿਆ ਕਰਨ ਦਾ ਪ੍ਰਬੰਧ ਕਰਨ। ਰਾਵੀ ਦਰਿਆ ਦੇ ਨਾਲ ਕਰੀਬ 5 ਕਿਲੋਮੀਟਰ ਬੰਨ੍ਹ ਬੰਨਣ ਦੀ ਲੋੜ ਹੈ। ਪ੍ਰਧਾਨ ਮੰਤਰੀ ਸਾਹਿਬ ਨੂੰ ਉਹਦੇ ਤੇ ਅਨਾਉਂਸਮੈਂਟ ਕਰਕੇ ਜਾਣੀ ਚਾਹੀਦੀ ਹੈ ਕਿ ਸਰਕਾਰ ਤੁਰੰਤ ਇਹਦਾ ਹੱਲ ਕਰੇਗੀ। ਪਰ ਇੱਕ ਗੱਲ ਉਹੀ ਮੈਂ ਫਿਰ ਕਹਿੰਦਾ ਕਿ ਜਿਹੜਾ ਘਰ ਦਾ ਮੁਖੀਆ ਹੁੰਦਾ ਉਹਦਾ ਫਰਜ਼ ਬਣਦਾ ਜਦੋਂ ਘਰ ਤੇ ਕੋਈ ਆਫਤ ਆਉਂਦੀ ਹੈ, ਤੁਰੰਤ ਕਿਸੇ ਜੀਅ ਤੇ ਕੋਈ ਮੁਸ਼ਕਲ ਆਉਂਦੀ ਹੈ ਤੇ ਤੁਰੰਤ ਉਹਦੇ ਨਾਲ ਰਾਬਤਾ ਕਾਇਮ ਕਰੇ, ਉਹਦੀ ਗੱਲ ਰੱਖੇ, ਉਹਦੀ ਗੱਲ ਸੁਣੇ। ਪਰ ਬਹੁਤ ਚਿਰ ਬਾਅਦ 3 ਦਿਨ ਪਹਿਲੋਂ ਸਾਡੇ ਐਗਰੀਕਲਚਰ ਮਿਨਿਸਟਰ ਆਏ ਨੇ ਤੇ ਹੁਣ ਕੱਲ ਪ੍ਰਾਈਮ ਮਿਨਿਸਟਰ ਸਾਹਿਬ ਜਾ ਰਹੇ ਨੇ, ਤੇ ਮੈਂ ਉਮੀਦ ਕਰਦਾ ਕਿ ਇੱਕ ਵੱਡਾ ਰਾਹਤ ਪੈਕੇਜ ਜਿਹੜਾ Punjab ਨੂੰ ਦੇਣਗੇ।
Punjab दौरे पर जा रहे हैं, कितनी उम्मीदें हैं कि कोई घोषणा, बड़ी घोषणा कर सकते हैं?
ਦੇਖੋ, ਉਮੀਦ ਤੇ ਰੱਖਣੀ ਚਾਹੀਦੀ ਹੈ ਕਿਉਂਕਿ ਸਾਡੇ ਪ੍ਰਾਈਮ ਮਿਨਿਸਟਰ ਨੇ, ਪਰ ਬਹੁਤ ਜ਼ਿਆਦਾ ਇਸ ਕਰਕੇ ਨਹੀਂ ਹੁੰਦੀ ਕਿਉਂਕਿ ਦਿਲ 'ਚ ਦਰਦ ਨਹੀਂ ਹੈਗਾ। ਦਿਲ 'ਚ ਦਰਦ ਹੁੰਦਾ, ਅੱਜ 13 ਦਿਨ ਹੋ ਗਏ ਹੈ, ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਵੀ Tweet, ਇੱਕ ਵੀ ਬਿਆਨ ਦੇ ਕੇ ਪੰਜਾਬ ਦੇ ਲਈ ਕੋਈ ਪਹਿਲ ਕਦਮੀ ਨਹੀਂ ਕੀਤੀ, ਕੋਈ ਆਪਣਾ ਦਰਦ ਨਹੀਂ ਦਿਖਾਇਆ ਕਿ ਪੰਜਾਬ ਪ੍ਰਤੀ ਮੇਰਾ ਇੰਨਾ ਦਰਦ ਹੈ। ਔਰ Beas management, Bhakra Beas management centre ਦੇ ਅੰਦਰ ਹੈ, ਕਿਸੇ ਉਹਨਾਂ ਅਧਿਕਾਰੀਆਂ ਦੀ ਮੀਟਿੰਗ ਨਹੀਂ ਲਈ ਗਈ ਵੀ ਇਹ ਕਿਉਂ ਹੋਇਆ, ਜਦ ਕਿ ਤਰ੍ਹਾਂ ਤਰ੍ਹਾਂ ਦੇ ਖੁਲਾਸੇ ਜਿਹੜੇ ਆ ਸੋਸ਼ਲ ਮੀਡੀਆ ਤੇ ਆ ਰਹੇ ਆ। ਸੋ ਪ੍ਰਾਈਮ ਮਿਨਿਸਟਰ ਸਾਹਿਬ ਤੋਂ ਅਸੀਂ ਫਿਰ ਮੰਗ ਕਰਦੇ ਹਾਂ ਕਿ 50,000 ਰੁਪਇਆ ਪ੍ਰਤੀ ਏਕੜ ਸੈਂਟਰ ਜਿਹੜਾ ਮੁਆਵਜ਼ਾ ਦੇਵੇ, ਜਿਹੜੇ ਘਰ ਢੱਠ ਗਏ ਉਹਨਾਂ ਨੂੰ ਬਣਾ ਕੇ ਦੇਵੇ, ਜਿਹੜੇ ਲੋਕਾਂ ਦੀ ਫਸਲ ਤਬਾਹ ਹੋ ਗਈ ਹੈ ਉਹਦਾ ਜਿਹੜਾ ਉਹਨਾਂ ਦੀ ਬਿਜਾਈ ਦਾ ਪ੍ਰਬੰਧ ਕਰਕੇ ਦੇ। ਔਰ ਜਿਹੜਾ ਪੰਜਾਬ ਆ, Punjab ਦੀ ਜਿਹੜੀ ਖਾਸ ਕਰ ਰਾਵੀ ਬੈਲਟ ਹੈ ਜਾਂ ਬਿਆਸ ਬੈਲਟ ਹੈ, ਉਹਦੇ 'ਚ ਜਿਹੜੇ ਧੁੱਸੀ ਬੰਨ੍ਹ ਨੇ ਉਹਨਾਂ ਨੂੰ ਪੱਕਿਆ ਕਰਨ ਦਾ ਪ੍ਰਬੰਧ ਕਰਨ। ਰਾਵੀ ਦਰਿਆ ਦੇ ਨਾਲ ਕਰੀਬ 5 ਕਿਲੋਮੀਟਰ ਬੰਨ੍ਹ ਬੰਨਣ ਦੀ ਲੋੜ ਹੈ। ਪ੍ਰਧਾਨ ਮੰਤਰੀ ਸਾਹਿਬ ਨੂੰ ਉਹਦੇ ਤੇ ਅਨਾਉਂਸਮੈਂਟ ਕਰਕੇ ਜਾਣੀ ਚਾਹੀਦੀ ਹੈ ਕਿ ਸਰਕਾਰ ਤੁਰੰਤ ਇਹਦਾ ਹੱਲ ਕਰੇਗੀ। ਪਰ ਇੱਕ ਗੱਲ ਉਹੀ ਮੈਂ ਫਿਰ ਕਹਿੰਦਾ ਕਿ ਜਿਹੜਾ ਘਰ ਦਾ ਮੁਖੀਆ ਹੁੰਦਾ ਉਹਦਾ ਫਰਜ਼ ਬਣਦਾ ਜਦੋਂ ਘਰ ਤੇ ਕੋਈ ਆਫਤ ਆਉਂਦੀ ਹੈ, ਤੁਰੰਤ ਕਿਸੇ ਜੀਅ ਤੇ ਕੋਈ ਮੁਸ਼ਕਲ ਆਉਂਦੀ ਹੈ ਤੇ ਤੁਰੰਤ ਉਹਦੇ ਨਾਲ ਰਾਬਤਾ ਕਾਇਮ ਕਰੇ, ਉਹਦੀ ਗੱਲ ਰੱਖੇ, ਉਹਦੀ ਗੱਲ ਸੁਣੇ। ਪਰ ਬਹੁਤ ਚਿਰ ਬਾਅਦ 3 ਦਿਨ ਪਹਿਲੋਂ ਸਾਡੇ ਐਗਰੀਕਲਚਰ ਮਿਨਿਸਟਰ ਆਏ ਨੇ ਤੇ ਹੁਣ ਕੱਲ ਪ੍ਰਾਈਮ ਮਿਨਿਸਟਰ ਸਾਹਿਬ ਜਾ ਰਹੇ ਨੇ, ਤੇ ਮੈਂ ਉਮੀਦ ਕਰਦਾ ਕਿ ਇੱਕ ਵੱਡਾ ਰਾਹਤ ਪੈਕੇਜ ਜਿਹੜਾ Punjab ਨੂੰ ਦੇਣਗੇ।
Punjab दौरे पर जा रहे हैं, कितनी उम्मीदें हैं कि कोई घोषणा, बड़ी घोषणा कर सकते हैं?
ਦੇਖੋ, ਉਮੀਦ ਤੇ ਰੱਖਣੀ ਚਾਹੀਦੀ ਹੈ ਕਿਉਂਕਿ ਸਾਡੇ ਪ੍ਰਾਈਮ ਮਿਨਿਸਟਰ ਨੇ, ਪਰ ਬਹੁਤ ਜ਼ਿਆਦਾ ਇਸ ਕਰਕੇ ਨਹੀਂ ਹੁੰਦੀ ਕਿਉਂਕਿ ਦਿਲ 'ਚ ਦਰਦ ਨਹੀਂ ਹੈਗਾ। ਦਿਲ 'ਚ ਦਰਦ ਹੁੰਦਾ, ਅੱਜ 13 ਦਿਨ ਹੋ ਗਏ ਹੈ, ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਵੀ Tweet, ਇੱਕ ਵੀ ਬਿਆਨ ਦੇ ਕੇ Punjab ਦੇ ਲਈ ਕੋਈ ਪਹਿਲ ਕਦਮੀ ਨਹੀਂ ਕੀਤੀ, ਕੋਈ ਆਪਣਾ ਦਰਦ ਨਹੀਂ ਦਿਖਾਇਆ ਕਿ Punjab ਪ੍ਰਤੀ ਮੇਰਾ ਇੰਨਾ ਦਰਦ ਹੈ। ਔਰ Beas management, Bhakra Beas management centre ਦੇ ਅੰਦਰ ਹੈ, ਕਿਸੇ ਉਹਨਾਂ ਅਧਿਕਾਰੀਆਂ ਦੀ ਮੀਟਿੰਗ ਨਹੀਂ ਲਈ ਗਈ ਵੀ ਇਹ ਕਿਉਂ ਹੋਇਆ, ਜਦ ਕਿ ਤਰ੍ਹਾਂ ਤਰ੍ਹਾਂ ਦੇ ਖੁਲਾਸੇ ਜਿਹੜੇ ਆ ਸੋਸ਼ਲ ਮੀਡੀਆ ਤੇ ਆ ਰਹੇ ਆ। ਸੋ ਪ੍ਰਾਈਮ ਮਿਨਿਸਟਰ ਸਾਹਿਬ ਤੋਂ ਅਸੀਂ ਫਿਰ ਮੰਗ ਕਰਦੇ ਹਾਂ ਕਿ 50,000 ਰੁਪਇਆ ਪ੍ਰਤੀ ਏਕੜ ਸੈਂਟਰ ਜਿਹੜਾ ਮੁਆਵਜ਼ਾ ਦੇਵੇ, ਜਿਹੜੇ ਘਰ ਢੱਠ ਗਏ ਉਹਨਾਂ ਨੂੰ ਬਣਾ ਕੇ ਦੇਵੇ, ਜਿਹੜੇ ਲੋਕਾਂ ਦੀ ਫਸਲ ਤਬਾਹ ਹੋ ਗਈ ਹੈ ਉਹਦਾ ਜਿਹੜਾ ਉਹਨਾਂ ਦੀ ਬਿਜਾਈ ਦਾ ਪ੍ਰਬੰਧ ਕਰਕੇ ਦੇ। ਔਰ ਜਿਹੜਾ Punjab ਆ, Punjab ਦੀ ਜਿਹੜੀ ਖਾਸ ਕਰ ਰਾਵੀ ਬੈਲਟ ਹੈ ਜਾਂ ਬਿਆਸ ਬੈਲਟ ਹੈ, ਉਹਦੇ 'ਚ ਜਿਹੜੇ ਧੁੱਸੀ ਬੰਨ੍ਹ ਨੇ ਉਹਨਾਂ ਨੂੰ ਪੱਕਿਆ ਕਰਨ ਦਾ ਪ੍ਰਬੰਧ ਕਰਨ। ਰਾਵੀ ਦਰਿਆ ਦੇ ਨਾਲ ਕਰੀਬ 5 ਕਿਲੋਮੀਟਰ ਬੰਨ੍ਹ ਬੰਨਣ ਦੀ ਲੋੜ ਹੈ। ਪ੍ਰਧਾਨ ਮੰਤਰੀ ਸਾਹਿਬ ਨੂੰ ਉਹਦੇ ਤੇ ਅਨਾਉਂਸਮੈਂਟ ਕਰਕੇ ਜਾਣੀ ਚਾਹੀਦੀ ਹੈ ਕਿ ਸਰਕਾਰ ਤੁਰੰਤ ਇਹਦਾ ਹੱਲ ਕਰੇਗੀ। ਪਰ ਇੱਕ ਗੱਲ ਉਹੀ ਮੈਂ ਫਿਰ ਕਹਿੰਦਾ ਕਿ ਜਿਹੜਾ ਘਰ ਦਾ ਮੁਖੀਆ ਹੁੰਦਾ ਉਹਦਾ ਫਰਜ਼ ਬਣਦਾ ਜਦੋਂ ਘਰ ਤੇ ਕੋਈ ਆਫਤ ਆਉਂਦੀ ਹੈ, ਤੁਰੰਤ ਕਿਸੇ ਜੀਅ ਤੇ ਕੋਈ ਮੁਸ਼ਕਲ ਆਉਂਦੀ ਹੈ ਤੇ ਤੁਰੰਤ ਉਹਦੇ ਨਾਲ ਰਾਬਤਾ ਕਾਇਮ ਕਰੇ, ਉਹਦੀ ਗੱਲ ਰੱਖੇ, ਉਹਦੀ ਗੱਲ ਸੁਣੇ। ਪਰ ਬਹੁਤ ਚਿਰ ਬਾਅਦ 3 ਦਿਨ ਪਹਿਲੋਂ ਸਾਡੇ ਐਗਰੀਕਲਚਰ ਮਿਨਿਸਟਰ ਆਏ ਨੇ ਤੇ ਹੁਣ ਕੱਲ ਪ੍ਰਾਈਮ ਮਿਨਿਸਟਰ ਸਾਹਿਬ ਜਾ ਰਹੇ ਨੇ, ਤੇ ਮੈਂ ਉਮੀਦ ਕਰਦਾ ਕਿ ਇੱਕ ਵੱਡਾ ਰਾਹਤ ਪੈਕੇਜ ਜਿਹੜਾ Punjab ਨੂੰ ਦੇਣਗੇ।
Punjab दौरे पर जा रहे हैं, कितनी उम्मीदें हैं कि कोई घोषणा, बड़ी घोषणा कर सकते हैं?
ਦੇਖੋ, ਉਮੀਦ ਤੇ ਰੱਖਣੀ ਚਾਹੀਦੀ ਹੈ ਕਿਉਂਕਿ ਸਾਡੇ ਪ੍ਰਾਈਮ ਮਿਨਿਸਟਰ ਨੇ, ਪਰ ਬਹੁਤ ਜ਼ਿਆਦਾ ਇਸ ਕਰਕੇ ਨਹੀਂ ਹੁੰਦੀ ਕਿਉਂਕਿ ਦਿਲ 'ਚ ਦਰਦ ਨਹੀਂ ਹੈਗਾ। ਦਿਲ 'ਚ ਦਰਦ ਹੁੰਦਾ, ਅੱਜ 13 ਦਿਨ ਹੋ ਗਏ ਹੈ, ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਵੀ Tweet, ਇੱਕ ਵੀ ਬਿਆਨ ਦੇ ਕੇ ਪੰਜਾਬ ਦੇ ਲਈ ਕੋਈ ਪਹਿਲ ਕਦਮੀ ਨਹੀਂ ਕੀਤੀ, ਕੋਈ ਆਪਣਾ ਦਰਦ ਨਹੀਂ ਦਿਖਾਇਆ ਕਿ ਪੰਜਾਬ ਪ੍ਰਤੀ ਮੇਰਾ ਇੰਨਾ ਦਰਦ ਹੈ। ਔਰ Beas management, Bhakra Beas management centre ਦੇ ਅੰਦਰ ਹੈ, ਕਿਸੇ ਉਹਨਾਂ ਅਧਿਕਾਰੀਆਂ ਦੀ ਮੀਟਿੰਗ ਨਹੀਂ ਲਈ ਗਈ ਵੀ ਇਹ ਕਿਉਂ ਹੋਇਆ, ਜਦ ਕਿ ਤਰ੍ਹਾਂ ਤਰ੍ਹਾਂ ਦੇ ਖੁਲਾਸੇ ਜਿਹੜੇ ਆ ਸੋਸ਼ਲ ਮੀਡੀਆ ਤੇ ਆ ਰਹੇ ਆ। ਸੋ ਪ੍ਰਾਈਮ ਮਿਨਿਸਟਰ ਸਾਹਿਬ ਤੋਂ ਅਸੀਂ ਫਿਰ ਮੰਗ ਕਰਦੇ ਹਾਂ ਕਿ 50,000 ਰੁਪਇਆ ਪ੍ਰਤੀ ਏਕੜ ਸੈਂਟਰ ਜਿਹੜਾ ਮੁਆਵਜ਼ਾ ਦੇਵੇ, ਜਿਹੜੇ ਘਰ ਢੱਠ ਗਏ ਉਹਨਾਂ ਨੂੰ ਬਣਾ ਕੇ ਦੇਵੇ, ਜਿਹੜੇ ਲੋਕਾਂ ਦੀ ਫਸਲ ਤਬਾਹ ਹੋ ਗਈ ਹੈ ਉਹਦਾ ਜਿਹੜਾ ਉਹਨਾਂ ਦੀ ਬਿਜਾਈ ਦਾ ਪ੍ਰਬੰਧ ਕਰਕੇ ਦੇਣ। ਔਰ ਜਿਹੜਾ ਪੰਜਾਬ ਆ, Punjab ਦੀ ਜਿਹੜੀ ਖਾਸ ਕਰ ਰਾਵੀ ਬੈਲਟ ਹੈ ਜਾਂ ਬਿਆਸ ਬੈਲਟ ਹੈ, ਉਹਦੇ 'ਚ ਜਿਹੜੇ ਧੁੱਸੀ ਬੰਨ੍ਹ ਨੇ ਉਹਨਾਂ ਨੂੰ ਪੱਕਿਆ ਕਰਨ ਦਾ ਪ੍ਰਬੰਧ ਕਰਨ। ਰਾਵੀ ਦਰਿਆ ਦੇ ਨਾਲ ਕਰੀਬ 5 ਕਿਲੋਮੀਟਰ ਬੰਨ੍ਹ ਬੰਨਣ ਦੀ ਲੋੜ ਹੈ। ਪ੍ਰਧਾਨ ਮੰਤਰੀ ਸਾਹਿਬ ਨੂੰ ਉਹਦੇ ਤੇ ਅਨਾਉਂਸਮੈਂਟ ਕਰਕੇ ਜਾਣੀ ਚਾਹੀਦੀ ਹੈ ਕਿ ਸਰਕਾਰ ਤੁਰੰਤ ਇਹਦਾ ਹੱਲ ਕਰੇਗੀ। ਪਰ ਇੱਕ ਗੱਲ ਉਹੀ ਮੈਂ ਫਿਰ ਕਹਿੰਦਾ ਕਿ ਜਿਹੜਾ ਘਰ ਦਾ ਮੁਖੀਆ ਹੁੰਦਾ ਉਹਦਾ ਫਰਜ਼ ਬਣਦਾ ਜਦੋਂ ਘਰ ਤੇ ਕੋਈ ਆਫਤ ਆਉਂਦੀ ਹੈ, ਤੁਰੰਤ ਕਿਸੇ ਜੀਅ ਤੇ ਕੋਈ ਮੁਸ਼ਕਲ ਆਉਂਦੀ ਹੈ ਤੇ ਤੁਰੰਤ ਉਹਦੇ ਨਾਲ ਰਾਬਤਾ ਕਾਇਮ ਕਰੇ, ਉਹਦੀ ਗੱਲ ਰੱਖੇ, ਉਹਦੀ ਗੱਲ ਸੁਣੇ। ਪਰ ਬਹੁਤ ਚਿਰ ਬਾਅਦ 3 ਦਿਨ ਪਹਿਲੋਂ ਸਾਡੇ ਐਗਰੀਕਲਚਰ ਮਿਨਿਸਟਰ ਆਏ ਨੇ ਤੇ ਹੁਣ ਕੱਲ ਪ੍ਰਾਈਮ ਮਿਨਿਸਟਰ ਸਾਹਿਬ ਜਾ ਰਹੇ ਨੇ, ਤੇ ਮੈਂ ਉਮੀਦ ਕਰਦਾ ਕਿ ਇੱਕ ਵੱਡਾ ਰਾਹਤ ਪੈਕੇਜ ਜਿਹੜਾ Punjab ਨੂੰ ਦੇਣਗੇ।
Punjab दौरे पर जा रहे हैं, कितनी उम्मीदें हैं कि कोई घोषणा, बड़ी घोषणा कर सकते हैं?
ਦੇਖੋ, ਉਮੀਦ ਤੇ ਰੱਖਣੀ ਚਾਹੀਦੀ ਹੈ ਕਿਉਂਕਿ ਸਾਡੇ ਪ੍ਰਾਈਮ ਮਿਨਿਸਟਰ ਨੇ, ਪਰ ਬਹੁਤ ਜ਼ਿਆਦਾ ਇਸ ਕਰਕੇ ਨਹੀਂ ਹੁੰਦੀ ਕਿਉਂਕਿ ਦਿਲ 'ਚ ਦਰਦ ਨਹੀਂ ਹੈਗਾ। ਦਿਲ 'ਚ ਦਰਦ ਹੁੰਦਾ, ਅੱਜ 13 ਦਿਨ ਹੋ ਗਏ ਹੈ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਵੀ Tweet, ਇੱਕ ਵੀ ਬਿਆਨ ਦੇ ਕੇ Punjab ਦੇ ਲਈ ਕੋਈ ਪਹਿਲ ਕਦਮੀ ਨਹੀਂ ਕੀਤੀ, ਕੋਈ ਆਪਣਾ ਦਰਦ ਨਹੀਂ ਦਿਖਾਇਆ ਕਿ Punjab ਪ੍ਰਤੀ ਮੇਰਾ ਇੰਨਾ ਦਰਦ ਹੈ। ਔਰ Beas management, Bhakra Beas management centre ਦੇ ਅੰਦਰ ਹੈ, ਕਿਸੇ ਉਹਨਾਂ ਅਧਿਕਾਰੀਆਂ ਦੀ ਮੀਟਿੰਗ ਨਹੀਂ ਲਈ ਗਈ ਵੀ ਇਹ ਕਿਉਂ ਹੋਇਆ, ਜਦ ਕਿ ਤਰ੍ਹਾਂ ਤਰ੍ਹਾਂ ਦੇ ਖੁਲਾਸੇ ਜਿਹੜੇ ਆ ਸੋਸ਼ਲ ਮੀਡੀਆ ਤੇ ਆ ਰਹੇ ਆ। ਸੋ ਪ੍ਰਾਈਮ ਮਿਨਿਸਟਰ ਸਾਹਿਬ ਤੋਂ ਅਸੀਂ ਫਿਰ ਮੰਗ ਕਰਦੇ ਹਾਂ ਕਿ 50,000 ਰੁਪਇਆ ਪ੍ਰਤੀ ਏਕੜ ਸੈਂਟਰ ਜਿਹੜਾ ਮੁਆਵਜ਼ਾ ਦੇਵੇ, ਜਿਹੜੇ ਘਰ ਢੱਠ ਗਏ ਉਹਨਾਂ ਨੂੰ ਬਣਾ ਕੇ ਦੇਵੇ, ਜਿਹੜੇ ਲੋਕਾਂ ਦੀ ਫਸਲ ਤਬਾਹ ਹੋ ਗਈ ਹੈ ਉਹਦਾ ਜਿਹੜਾ ਉਹਨਾਂ ਦੀ ਬਿਜਾਈ ਦਾ ਪ੍ਰਬੰਧ ਕਰਕੇ ਦੇਣ। ਔਰ ਜਿਹੜਾ Punjab ਆ, Punjab ਦੀ ਜਿਹੜੀ ਖਾਸ ਕਰ ਰਾਵੀ ਬੈਲਟ ਹੈ ਜਾਂ ਬਿਆਸ ਬੈਲਟ ਹੈ, ਉਹਦੇ 'ਚ ਜਿਹੜੇ ਧੁੱਸੀ ਬੰਨ੍ਹ ਨੇ ਉਹਨਾਂ ਨੂੰ ਪੱਕਿਆ ਕਰਨ ਦਾ ਪ੍ਰਬੰਧ ਕਰਨ। ਰਾਵੀ ਦਰਿਆ ਦੇ ਨਾਲ ਕਰੀਬ 5 ਕਿਲੋਮੀਟਰ ਬੰਨ੍ਹ ਬੰਨਣ ਦੀ ਲੋੜ ਹੈ। ਪ੍ਰਧਾਨ ਮੰਤਰੀ ਸਾਹਿਬ ਨੂੰ ਉਹਦੇ ਤੇ ਅਨਾਉਂਸਮੈਂਟ ਕਰਕੇ ਜਾਣੀ ਚਾਹੀਦੀ ਹੈ ਕਿ ਸਰਕਾਰ ਤੁਰੰਤ ਇਹਦਾ ਹੱਲ ਕਰੇਗੀ। ਪਰ ਇੱਕ ਗੱਲ ਉਹੀ ਮੈਂ ਫਿਰ ਕਹਿੰਦਾ ਕਿ ਜਿਹੜਾ ਘਰ ਦਾ ਮੁਖੀਆ ਹੁੰਦਾ ਉਹਦਾ ਫਰਜ਼ ਬਣਦਾ ਜਦੋਂ ਘਰ ਤੇ ਕੋਈ ਆਫਤ ਆਉਂਦੀ ਹੈ, ਤੁਰੰਤ ਕਿਸੇ ਜੀਅ ਤੇ ਕੋਈ ਮੁਸ਼ਕਲ ਆਉਂਦੀ ਹੈ ਤੇ ਤੁਰੰਤ ਉਹਦੇ ਨਾਲ ਰਾਬਤਾ ਕਾਇਮ ਕਰੇ, ਉਹਦੀ ਗੱਲ ਰੱਖੇ, ਉਹਦੀ ਗੱਲ ਸੁਣੇ। ਪਰ ਬਹੁਤ ਚਿਰ ਬਾਅਦ 3 ਦਿਨ ਪਹਿਲੋਂ ਸਾਡੇ ਐਗਰੀਕਲਚਰ ਮਿਨਿਸਟਰ ਆਏ ਨੇ ਤੇ ਹੁਣ ਕੱਲ ਪ੍ਰਾਈਮ ਮਿਨਿਸਟਰ ਸਾਹਿਬ ਜਾ ਰਹੇ ਨੇ, ਤੇ ਮੈਂ ਉਮੀਦ ਕਰਦਾ ਕਿ ਇੱਕ ਵੱਡਾ ਰਾਹਤ ਪੈਕੇਜ ਜਿਹੜਾ Punjab ਨੂੰ ਦੇਣਗੇ।